ਸਤਾਰਾਂ ਤਰੀਕ ਬਰਨਾਲਾ, ਅਠਾਰਾਂ ਤਰੀਕ ਸ੍ਰੀ ਮੁਕਤਸਰ ਸਾਹਿਬ, ਉੱਨੀ ਤਰੀਕ ਦੋਨੋਂ ਫਿਰੋਜ਼ਪੁਰ ਪੂਰਬੀ ਤੇ ਪੱਛਮੀ, ਵੀਹ ਤਰੀਕ ਫਾਜ਼ਿਲਕਾ, ਇੱਕੀ ਤਰੀਕ ਬਠਿੰਡਾ, ਬਾਈ ਤਰੀਕ ਸ੍ਰੀ ਅੰਮ੍ਰਿਤਸਰ ਸਾਹਿਬ, ਤੇਈ ਤਰੀਕ ਫਰੀਦਕੋਟ ਤੇ ਚੌਵੀ ਤਰੀਕ ਨੂੰ ਮੋਗਾ। ਇਸੇ ਤਰੀਕੇ ਦੇ ਨਾਲ ਉਹਨਾਂ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਸਾਡੇ ਜ਼ਿਲ੍ਹੇ ਬੈਠੇ ਨੇ, ਉਹਨਾਂ ਦੀਆਂ ਵੀ ਡਿਊਟੀਆਂ ਲਾਵਾਂਗੇ। ਉਹ ਵੀ ਆਪਦੀਆਂ ਆਪਦੀਆਂ ਡਿਊਟੀਆਂ ਸੰਭਾਲ ਕੇ, ਕਿਉਂਕਿ ਗਰਮੀ ਦਾ ਸੀਜ਼ਨ ਆ, ਗਰਮੀ ਦੇ ਸੀਜ਼ਨ ਦੇ ਵਿੱਚ ਦੁੱਧ ਦੀ ਕਮੀ ਆਉਣੀ ਆ ਨਾ ਇਲਾਕੇ ਵਾਲਿਆਂ ਦੀ ਵਿਚਾਰਿਆਂ ਦੀ। ਫਿਰ ਆਪਾਂ ਅੰਤ ਨਾਲ ਲੈ ਕੇ ਵੇਖੀਏ, ਆਪਾਂ ਵੀ ਸਾਰੇ ਜਿੰਨਾ ਜਿਹੜੇ ਇੱਥੇ ਬੈਠੇ ਆ, ਆਪਾਂ ਆਪਣਾ ਵੀ ਫਰਜ਼ ਸਮਝ ਗਏ। ਜੇ ਇਲਾਕੇ ਦੀਆਂ ਸੰਗਤਾਂ ਸਾਡੀ ਮਦਦ ਕਰ ਰਹੀਆਂ ਤਾਂ ਅਸੀਂ ਆਪਣਾ ਫਰਜ਼ ਸਮਝਦੇ ਹੋਏ ਉਹਨਾਂ ਦੀ ਸਪੋਰਟ ਜ਼ਰੂਰ ਕਰਦੇ ਰਹੀਏ ਤਾਂ ਕਿ ਉਹ ਥੱਕ ਨਾ ਜਾਣ। ਬਹੁਤ ਬਹੁਤ ਧੰਨਵਾਦ। ਮੈਂ ਸਾਰਿਆਂ ਨੂੰ ਦੁਬਾਰਾ ਅਪੀਲ ਕਰਦਾ ਕਿ ਜ਼ੋਰ ਲਾ ਕੇ ਇਹ ਡਿਊਟੀ ਜਿਹੜੀ ਆਪੋ ਆਪਣੀ ਨਿਭਾਓ। ਬਹੁਤ ਬਹੁਤ ਮਿਹਰਬਾਨੀ। ਹੁਣ ਮੇਰੀ ਬੇਨਤੀ ਆ ਕਿ ਜਿੰਨੇ ਵੀ ਇੱਥੇ ਐਸ ਮੇਰੀ ਗੱਲ ਨੂੰ ਸੁਣਦੇ ਨੇ, ਸਾਡੇ ਮੋਰਚੇ 'ਚ ਬੈਠੇ ਨੇ, ਟਰਾਲੀਆਂ 'ਚ ਬੈਠੇ ਨੇ, ਇਹ ਸਾਰੇ ਸਟੇਜ ਤੇ ਪਹੁੰਚਣ। ਥੋੜੇ ਸਮੇਂ ਦੇ ਵਿੱਚ ਉੱਥੇ ਕੀਰਤਨ ਸ਼ੁਰੂ ਹੋਣਾ ਹੈ। ਉਸ ਤੋਂ ਬਾਅਦ ਉੱਥੇ ਕਵਿਸ਼ਰੀ ਜਥੇ ਨੇ ਵੀ ਤੁਹਾਡੀ ਸੇਵਾ ਕਰਨੀ ਹੈ। ਉਸ ਤੋਂ ਬਾਅਦ ਇਹ ਨੌਜਵਾਨ ਮੁੰਡਾ ਗਾਇਕ ਰੇਸ਼ਮ ਅਨਮੋਲ ਇਹ ਆਏ ਨੇ, ਇਹਨਾਂ ਨੂੰ ਆਪਾਂ ਸਨਮਾਨਿਤ ਕਰਨਾ, ਕਿਉਂਕਿ ਇਹਨਾਂ ਨੇ ਕੋਈ ਛੋਟਾ ਕੰਮ ਨਹੀਂ ਕੀਤਾ ਜੋ ਇਹ ਦੱਸ ਰਹੇ ਨੇ। ਇਹਨਾਂ ਨੂੰ ਵੀ ਖਮਿਆਜਾ ਭੁਗਤਣਾ ਪੈਂਦਾ ਕਲਮ ਚਲਾਉਣ ਦਾ। ਜਿਹਨੂੰ ਤਲਵਾਰ ਚਲਾਉਣੀ ਆ ਜਾਂਦੀ ਉਹ ਤਲਵਾਰ ਚਲਾਉਂਦਾ, ਤੇ ਜਿਹਨੂੰ ਕਲਮ ਚਲਾਉਣੀ ਆਉਂਦੀ ਉਹ ਕਲਮ ਚਲਾਉਂਦਾ। ਲੇਕਿਨ ਕਲਮ ਕਈ ਵਾਰੀ ਤਲਵਾਰ ਤੋਂ ਵੀ ਦੋ ਕਦਮ ਅੱਗੇ ਹੋ ਕੇ ਵਿਚਰਦੀ ਹੈ। ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਜੋ ਚਾਚੇ ਅਜੀਤ ਸਿੰਘ ਦੇ ਸਮੇਂ 'ਚ ਇੱਕ ਗੀਤ ਬਹੁਤ ਮਸ਼ਹੂਰ ਹੋਇਆ, ਜਿਹਨੂੰ ਅੱਜ ਵੀ ਲੋਕ ਨਾਅਰਾ ਦੇ ਤੌਰ ਤੇ ਮੰਨਦੇ ਨੇ ਕਿ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ ਪਗੜੀ ਸੰਭਾਲ ਵਾਲਾ ਜਿਹੜਾ ਇੱਕ ਗੀਤ ਲਿਖਿਆ ਸੀ, ਉਹ ਜਿਸ ਵਿਅਕਤੀ ਨੇ ਲਿਖਿਆ ਬਾਂਕੇ ਬਿਹਾਰੀ ਨੇ, ਉਹ ਦੀ ਚੋਟ ਇੰਨੀ ਲੱਗੀ ਕਿ ਸਮੇਂ ਦੀ ਸਰਕਾਰ ਨੂੰ ਕਾਲੇ ਪਾਣੀ ਦੀ ਸਜ਼ਾ ਕਰਨੀ ਪਈ ਉਸ ਬੰਦੇ ਨੂੰ, ਬੰਦੇ ਨੇ ਕਾਲੇ ਪਾਣੀ ਦੀ ਸਜ਼ਾ ਭੁਗਤੀ ਹੈ। ਸੋ ਇਸ ਕਰਕੇ ਕਲਮ ਦਾ ਵਾਰ ਕਰਨ ਵਾਲੇ ਵੀ ਜਿਹੜੇ ਵੀਰ ਹੁੰਦੇ ਨੇ, ਉਹ ਵੀ ਸਾਡੇ ਬਰਾਬਰ ਦਾ ਹੀ ਅੰਦੋਲਨ ਦੇ ਵਿੱਚ ਯੋਗਦਾਨ ਪਾਉਂਦੇ ਆ। ਔਰ ਉਸ ਗੱਲ ਨੂੰ ਅਸੀਂ ਮੁੱਖ ਰੱਖਦੇ ਹਾਂ। ਸਾਡੇ ਜਿੰਨੇ ਵੀ ਕਲਾਕਾਰ ਨੇ ਜਿਨ੍ਹਾਂ ਨੇ ਕਿਸਾਨੀ ਦੇ ਦਰਦ ਨੂੰ ਆਪਣੀ ਕਲਮ ਦੇ ਰਾਹੀਂ ਲਿਖਿਆ, ਆਪਣੇ ਗਲੇ ਦੇ ਰਾਹੀਂ ਲੋਕਾਂ ਦੇ ਸਾਹਮਣੇ ਪੇਸ਼ ਕੀਤਾ, ਉਹਨਾਂ ਸਾਰਿਆਂ ਨੂੰ ਸਾਡੀ ਇੱਛਾ ਹੈ ਕਿ ਅਸੀਂ ਇੱਥੋਂ ਬੁਲਾ ਕੇ ਘੱਟੋ ਘੱਟ ਹੋਰ ਅਸੀਂ ਕੁਝ ਨਹੀਂ ਦੇ ਸਕਦੇ ਤਾਂ ਘੱਟੋ ਘੱਟ ਉਹਨਾਂ ਦੇ ਸਿਰ ਤੇ ਹੱਥ ਤਾਂ ਰੱਖ ਸਕਦੇ ਹਾਂ, ਉਹਨਾਂ ਨੂੰ ਸਨਮਾਨਿਤ ਕਰ ਸਕਦੇ ਹਾਂ। ਇੰਨਾ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਪਹਿਲੇ ਦਿਨ ਪਹਿਲ ਅਸੀਂ ਇਸ ਨੌਜਵਾਨ ਤੋਂ ਕਰਨ ਲੱਗੇ ਰੀ ਤੋਂ, ਇਹਨਾਂ ਨੂੰ ਅਸੀਂ ਅੱਜ ਸਟੇਜ ਤੋਂ ਜਾ ਕੇ ਸਨਮਾਨਿਤ ਕਰਾਂਗੇ, ਕਿਉਂਕਿ ਪਿਛਲੇ ਦਿਨਾਂ 'ਚ ਇਹਨਾਂ ਦੀ ਨੇ ਬਹੁਤ ਵਧੀਆ ਗੀਤ ਔਰ ਮੈਂ ਕਹੂੰਗਾ ਬਹੁਤ ਬਹੁਤ ਸਾਰਾ ਕੁਝ ਬੜਾ ਸੁਨੇਹਾ ਸਾਡੇ ਸਮਾਜ ਨੂੰ ਦਿੱਤਾ। ਸੋ ਅੱਜ ਦੀ ਮੇਰੀ ਬੇਨਤੀ ਇੰਨੀ ਕੀ ਹੈ, ਬਾਕੀ ਜਿਹੜੇ ਜ਼ਿਲ੍ਹਿਆਂ ਦੀਆਂ ਡਿਊਟੀਆਂ ਨੇ ਉਹ ਆਪਦੀਆਂ ਆਪਦੀਆਂ ਡਿਊਟੀਆਂ ਉਸੇ ਤਰ੍ਹਾਂ ਟਾਈਮ ਟੂ ਟਾਈਮ ਨਿਭਾਉਣ। ਕੋਈ ਵੀ ਜ਼ਿਲ੍ਹਾ ਇਹ ਨਾ ਹੋਵੇ ਕਿ ਉਹ ਮੈਨੂੰ ਤਾਂ ਪਤਾ ਨਹੀਂ ਲੱਗਾ, ਮੈਂ ਤਾਂ ਭੁੱਲ ਗਿਆ, ਭੁੱਲ ਗਿਆ ਵਾਲੀ ਗੱਲ ਨਾ ਕਰ ਦਿਓ, ਕਿਤੇ ਇੱਥੇ ਮਤਲਬ ਜਲੂਸ ਨਿਕਲ ਜੂਗਾ। ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਅੱਜ ਸਾਰਾ ਤੁਸੀਂ
ਮੈਂ ਲਾਈਵ 'ਚ ਹੀ ਸਾਰਾ ਦਿਖਾ ਤਾ, ਮੈਂ ਸਾਰਾ ਇਕੱਲੀ ਇਕੱਲੀ।